ਦਿਨ ਤਿਉਹਾਰ ਮਨਾਉਂਦੇ ਨੇ, ਉਹਨਾਂ ਗੁਰਸਿੱਖਾਂ ਤੋਂ ਕੁਰਬਾਨ ਜਾਈਏ। ਸਾਧ ਸੰਗਤ ਜੀ, ਬਹੁਤੇ ਨਗਰਾਂ ਦੇ ਵਿੱਚ ਛੋਟੇ ਤੇ ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੈ, ਪਰ ਬਲਿਹਾਰ ਜਾਈਏ ਸ਼੍ਰੀਮਾਨ ਸੰਤ ਬਾਬਾ ਬਲਵਿੰਦਰ ਸਿੰਘ, ਬਾਬਾ ਦਲਵੀਰ ਸਿੰਘ ਜੀ ਤੋਂ ਬਲਿਹਾਰ ਜਾਈਏ, ਜੋ ਚਾਰ ਸਾਹਿਬਜ਼ਾਦਿਆਂ ਦਾ ਜਨਮ ਦਿਨ ਵੀ ਮਨਾਉਂਦੇ, ਪ੍ਰਗਟ ਦਿਨ ਮਨਾਉਂਦੇ, ਪ੍ਰਕਾਸ਼ ਦਿਨ ਮਨਾਉਂਦੇ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਧੰਨ ਆ, ਹੇਮਕੁੰਟ ਦਾ ਤਪਸਵੀ ਧੰਨ ਆ। ਕੀ ਕੀ ਸਿਫਤਾਂ ਕਰੀਏ ਕਲਗੀ ਧਾਰ ਦੀਆਂ, ਕੀ ਕੀ ਸਿਫਤਾਂ ਕਰੀਏ ਕਲਗੀ ਧਾਰ।
ਕੀ ਕੀ ਸਿਫਤਾਂ ਕਰੀਏ ਕਲਗੀਧਰ ਦੀਆਂ, ਕੀ ਕੀ ਸਿਫਤਾਂ ਕਰੀਏ ਕਲਗੀਧਰ ਦੀਆਂ।
ਕੀ ਕੀ ਸਿਫਤਾਂ ਕਰੀਏ ਕਲਗੀਧਰ ਦੀਆਂ, ਕੀ ਕੀ ਸਿਫਤਾਂ ਕਰੀਏ ਕਲਗੀਧਰ ਦੀਆਂ।
ਕੀ ਕੀ ਸਿਫਤਾਂ ਕਰੀਏ ਕਲਗੀ ਧਾਰ, ਕੀ ਕੀ ਸਿਫਤਾਂ ਕਰੀਏ ਕਲਗੀ ਧਾਰ।
ਕੀ ਕੀ ਸਿਫਤਾਂ ਕਰੀਏ ਕਲਗੀਧਰ ਦੀਆਂ, ਕੀ ਕੀ ਸਿਫਤਾਂ ਕਰੀਏ ਕਲਗੀਧਰ ਦੀਆਂ।
ਹਾਂ, ਕੀ ਕੀ ਸਿਫਤਾਂ ਕਰੀਏ ਕਲਗੀਧਰ ਦੀਆਂ, ਕੀ ਕੀ ਸਿਫਤਾਂ ਕਰੀਏ ਕਲਗੀਧਰ ਦੀਆਂ।
ਕੀ ਕੀ ਸਿਫਤਾਂ ਕਰੀਏ, ਕੀ ਕੀ ਸਿਫਤਾਂ ਕਰੀਏ।
ਕੀ ਕੀ ਸਿਫਤਾਂ ਕਰੀਏ, ਕੀ ਕੀ ਸਿਫਤਾਂ ਕਰੀਏ।
ਕੀ ਕੀ ਸਿਫਤਾਂ ਕਰੀਏ, ਕੀ ਕੀ ਸਿਫਤਾਂ ਕਰੀਏ।
ਹਾਂ, ਕੀ ਕੀ ਸਿਫਤਾਂ ਕਰੀਏ, ਕੀ ਕੀ ਸਿਫਤਾਂ ਕਰੀਏ।
ਕੀ ਕੀ ਸਿਫਤਾਂ ਕਰੀਏ ਕਲਗੀ ਧਾਰ ਦੀਆਂ, ਕੀ ਕੀ ਸਿਫਤਾਂ ਕਰੀਏ ਕਲਗੀ ਧਾਰ ਦੀਆਂ।
ਕੀ ਕੀ ਸਿਫਤਾਂ ਕਰੀਏ ਕਲਗੀਧਰ ਦੀਆਂ, ਕੀ ਕੀ ਸਿਫਤਾਂ ਕਰੀਏ ਕਲਗੀਧਰ ਦੀਆਂ।
ਕੀ ਕੀ ਸਿਫਤਾਂ ਕਰੀਏ ਕਲਗੀਧਰ ਦੀਆਂ, ਕੀ ਕੀ ਸਿਫਤਾਂ ਕਰੀਏ ਕਲਗੀਧਰ ਦੀਆਂ।
ਹੇਮਕੁੰਟ ਪਰਬਤ ਹੈ ਜਹਾਂ, ਹੇਮਕੁੰਟ ਪਰਬਤ ਹੈ ਜਹਾਂ,
ਹੇਮਕੁੰਟ ਪਰਬਤ ਹੈ ਜਹਾਂ, ਹੇਮਕੁੰਟ ਪਰਬਤ ਹੈ।
ਹੇਮਕੁੰਟ ਪਰਬਤ ਹੈ ਜਹਾਂ, ਹੇਮਕੁੰਟ ਪਰਬਤ ਹੈ ਜਹਾਂ।
ਹੇਮਕੁੰਟ ਪਰਬਤ ਹੈ ਜਹਾਂ, ਹੇਮਕੁੰਟ ਪਰਬਤ ਹੈ ਜਹਾਂ।
ਹੇਮਕੁੰਟ ਪਰਬਤ ਹੈ ਜਹਾਂ, ਹੇਮਕੁੰਟ ਪਰਬਤ ਹੈ।
ਹੇਮਕੁੰਟ ਪਰਬਤ ਹੈ ਜਹਾਂ, ਹੇਮਕੁੰਟ ਪਰਬਤ ਹੈ ਜਹਾਂ।
ਸਪਤ ਸ੍ਰਿੰਗ ਸੋਭਤ ਹੈ ਤਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ।
ਸਪਤ ਸਿੰਘ ਸੋਭਤ ਹੈ ਤਹਾਂ, ਸਪਤ ਸਿੰਘ ਸੋਭਤ ਹੈ।
ਸਪਤ ਸ੍ਰਿੰਗ ਸੋਭਤ ਹੈ ਤਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ।
ਤੈ ਹਮ ਅਨਕ ਤਪੱਸਿਆ ਸਾਚੀ, ਤੈ ਹਮ ਅਨਕ ਤਪੱਸਿਆ ਸਾਚੀ।
ਤੈ ਹਮ ਅਨਕ ਤਪੱਸਿਆ ਸਾਚੀ, ਤੈ ਹਮ ਅਨਕ ਤਪੱਸਿਆ ਸਾਚੀ।
ਤੈ ਹਮ ਅਨਕ ਤਪੱਸਿਆ ਸਾਚੀ, ਤੈ ਹਮ ਅਨਕ ਤਪੱਸਿਆ ਸਾਚੀ।
ਮਹਾਕਾਲ ਕਾਲ ਕਾ ਮਹਾਕਾਲ ਕਾਲ ਕਾ
ਮਹਾਕਾਲ ਕਾਲ ਕਾਇਆ ਰਾਤੀ, ਮਹਾਕਾਲ ਕਾਲ ਕਾਇਆ ਰਾਤੀ।
ਮਹਾਕਾਲ ਕਾਲ ਕਾ ਆਰਾਧੀ, ਮਹਾਕਾਲ ਕਾਲ ਕਾ ਆਰਾਧੀ।
ਹੇਮਕੁੰਟ ਦਾ ਤਪਸਵੀ ਆਇਆ, ਸੰਗਤਾਂ ਦੇ ਤਾਰਨੇ ਨੂੰ। ਹੇਮਕੁੰਟ ਦਾ ਤਪਸਵੀ ਆਇਆ, ਸੰਗਤਾਂ ਦੇ ਤਾਰਨੇ ਨੂੰ।
ਹੇਮਕੁੰਟ ਦਾ ਤਪਸਵੀ ਆਇਆ, ਸੰਗਤਾਂ ਦੇ ਤਾਰਨੇ ਨੂੰ। ਹੇਮਕੁੰਟ ਦਾ ਤਪਸਵੀ ਆਇਆ,
ਹੇਮਕੁੰਟ ਦਾ ਤਪਸਵੀ ਆਇਆ, ਸੰਗਤਾਂ ਦੇ ਤਾਰਨੇ ਨੂੰ। ਹੇਮਕੁੰਟ ਦਾ ਤਪਸਵੀ ਆਇਆ, ਸੰਗਤਾਂ ਦੇ ਤਾਰਨੇ ਨੂੰ।
ਹੇਮਕੁੰਟ ਦਾ ਤਪਸਵੀ ਆਇਆ, ਤਪਸਵੀ ਆਇਆ, ਤਪਸਵੀ ਆਇਆ, ਸੰਗਤਾਂ ਦੇ ਤਾਰਨੇ। ਹੇਮਕੁੰਟ ਦਾ ਤਪਸਵੀ ਆਇਆ, ਸੰਗਤਾਂ ਦੇ ਤਾਰਨੇ।
ਹੇਮਕੁੰਟ ਦਾ ਤਪਸਵੀ ਆਇਆ, ਸੰਗਤਾਂ ਦੇ ਤਾਰਨੇ ਨੂੰ। ਹੇਮਕੁੰਟ ਦਾ ਤਪਸਵੀ ਆਇਆ, ਸੰਗਤਾਂ ਦੇ ਤਾਰਨੇ ਨੂੰ।
ਵਾ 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 ਵਾ, ਸੰਗਤਾਂ ਦੇ ਤਾਰਨੇ। ਵਾ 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 ਵਾ, ਸੰਗਤਾਂ ਦੇ ਤਾਰਨੇ।
ਵਾ ਵਾ ਵਾ, ਸੰਗਤਾਂ ਦੇ ਤਾਰਨੇ ਨੂੰ। ਵਾ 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 ਵਾ, ਸੰਗਤਾਂ ਦੇ ਤਾਰਨੇ ਨੂੰ।
ਵਾ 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 ਵਾ, ਸੰਗਤਾਂ ਦੇ ਤਾਰਨੇ। ਵਾ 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 ਵਾ, ਸੰਗਤਾਂ ਦੇ ਤਾਰਨੇ।
ਵਾ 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 ਵਾ, ਸੰਗਤਾਂ ਦੇ ਤਾਰਨੇ ਨੂੰ। ਵਾ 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 ਵਾ, ਸੰਗਤਾਂ ਦੇ ਤਾਰਨੇ ਨੂੰ।
ਹੇਮਕੁੰਟ ਦਾ ਤਪਸਵੀ ਆਇਆ, ਸੰਗਤਾਂ ਦੇ ਤਾਰਨੇ। ਹੇਮਕੁੰਟ ਦਾ ਤਪਸਵੀ ਆਇਆ, ਸੰਗਤਾਂ ਦੇ ਤਾਰਨੇ।
ਹੇਮਕੁੰਟ ਦਾ
ਵੀ ਆਇਆ ਸੰਗਤਾਂ ਦੇ ਤਾਰਨੇ ਨੂੰ।
ਹੇਮਕੁੰਟ ਦਾ ਤਪਸਵੀ ਆਇਆ ਤਾਰਨੇ ਨੂੰ। ਹੇਮਕੁੰਟ ਦਾ ਤਪਸਵੀ ਆਇਆ ਸੰਗਤਾਂ ਦੇ ਤਾਰਨੇ ਨੂੰ। ਹੇਮਕੁੰਟ ਦਾ ਤਪਸਵੀ ਆਇਆ ਸੰਗਤਾਂ ਦੇ ਤਾਰਨੇ ਨੂੰ।
ਧੰਨ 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 ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਹੇਮਕੁੰਟ ਪਰਬਤ ਹੈ ਜਹਾਂ, ਸਬਤ ਸਿੰਘ ਸ਼ੋਭਤ ਹੈ ਤਹਾਂ।
ਕਹਾਂ
ਹੇਮਕੁੰਟ ਦੇ ਪਰਬਤਾਂ ਤੇ ਤਪੱਸਿਆ ਕੀਤੀ, ਕਿਹਦੇ ਵਾਸਤੇ? ਸੰਗਤਾਂ ਨੂੰ ਤਾਰਨ ਵਾਸਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਜਿਸ ਸਥਾਨ ਤੇ ਕਿਤੇ ਚਲੇ ਜਾਈਏ, ਬਰਫ਼ ਦੇ ਨਾਲ ਸਾਰਾ ਸਰੀਰ ਸੁੰਨ ਹੋ ਜਾਂਦਾ ਹੈ। ਹੇਮਕੁੰਟ ਦੇ ਸਰੋਵਰ ਸਾਹਿਬ ਦੇ ਵਿੱਚ ਇਸ਼ਨਾਨ ਕਰਨਾ ਸੂਰਮਿਆਂ ਦਾ ਕੰਮ ਹੈ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਪਰ ਹੇਮਕੁੰਟ ਪਰਬਤ ਹੈ ਜਹਾਂ, ਸਬਤ ਸ੍ਰਿੰਗ ਸ਼ੋਭਤ ਹੈ ਤਹਾਂ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਇਹ ਤਪਸਵੀ ਰੂਹਾਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ। ਇਹ ਐਵੇਂ ਨਹੀਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਘਰ ਇਹਨਾਂ ਨੇ ਜਨਮ ਲਿਆ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਪੱਸਿਆ ਧੰਨ। ਫਿਰ ਸਮੇਂ ਮੁਤਾਬਕ ਚਾਰੇ ਦੇ ਚਾਰੇ ਸਾਹਿਬਜ਼ਾਦੇ ਸ਼ਹੀਦੀਆਂ ਪਾਉਂਦੇ ਨੇ, ਚਾਅ ਦੇ ਨਾਲ ਸ਼ਹੀਦੀਆਂ ਪਾਉਂਦੇ ਨੇ। ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਚਮਕੌਰ ਦੀ ਗੜੀ, ਚਮਕੌਰ ਦਾ ਮੈਦਾਨਾ ਜੰਗ, ਜਿੱਥੇ ਇੱਕ ਪਾਸੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਤੇ ਚਾਲੀ ਕੁ ਸਿੰਘ ਨਾਲ ਨੇ, ਉਹਨਾਂ ਚਾਲੀ ਸਿੰਘਾਂ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਦੋ ਸਾਹਿਬਜ਼ਾਦੇ ਨਾਲ ਹਨ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ। ਪੰਜ ਪਿਆਰੇ ਨਾਲ ਨੇ। ਧੰਨ ਭਾਈ ਦਇਆ ਸਿੰਘ, ਧੰਨ ਭਾਈ ਧਰਮ ਸਿੰਘ, ਧੰਨ ਭਾਈ ਹਿੰਮਤ ਸਿੰਘ, ਧੰਨ ਭਾਈ ਮੋਹਕਮ ਸਿੰਘ, ਧੰਨ ਭਾਈ ਸਾਹਿਬ ਸਿੰਘ। ਚਾਲੀ ਕੁ ਮੁਕਤੇ, ਚਾਲੀ ਕੁ ਸਿੰਘ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਨੇ, ਜਿਹੜੇ ਸਾਹਿਬਜ਼ਾਦਿਆਂ ਦਾ ਅੱਜ ਗੁਰਦੁਆਰਾ ਰਾਜਾ ਰਾਮ ਸਾਹਿਬ ਵਿਖੇ ਜਨਮ ਦਿਨ ਮਨਾਇਆ ਜਾ ਰਿਹਾ ਹੈ। ਪਤਾ ਹੈ ਬਾਣੀ ਮੁਤਾਬਕ ਜਨਮੰ ਤਾਂ ਮਰਣੰ, ਜੇ ਜਨਮ ਲਿਆ ਹੈ ਸਮੇਂ ਸਮੇਂ ਮੁਤਾਬਕ ਸਰੀਰ ਛੱਡ ਜਾਣਾ ਹੈ, ਪਰ ਜਿਹੜੇ ਧਰਮ ਦੀ ਖਾਤਰ ਸ਼ਹੀਦ ਹੁੰਦੇ ਨੇ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਿਰਪਾ ਕਰਕੇ ਸਮਝਾਉਂਦੇ ਆ, ਧੰਨ ਜੀਉ ਤਿਹ ਕੋ ਜਗ ਮੈਂ ਮੁਖ ਤੇ ਹਰ ਚਿੱਤ ਮੈਂ ਜੁਧ ਵਿਚਾਰ। ਧੰਨ ਨੇ ਜਿਹੜੇ ਧਰਮ ਦੀ ਖਾਤਰ, ਜਿਹੜੇ ਧਰਮ ਦੀ ਖਾਤਰ ਲੜ ਕੇ ਸ਼ਹੀਦ ਹੁੰਦੇ ਨੇ। ਸ਼ਹੀਦ ਦਾ ਦਰਜਾ ਬੜਾ ਉੱਚਾ ਹੈ। ਜਿਹੜੇ ਧਰਮ ਦੀ ਖਾਤਰ ਸ਼ਹੀਦ ਹੁੰਦੇ ਨੇ, ਧੰਨ ਧੰਨ ਆਉਣਾ ਉਹਨਾਂ ਦਾ, ਜਿਹੜੇ ਧਰਮ ਦੀ ਖਾਤਰ ਸ਼ਹੀਦ ਹੁੰਦੇ, ਧੰਨ ਧੰਨ ਆਉਣਾ ਉਹਨਾਂ ਦਾ।
ਜਿਹੜੇ ਧਰਮ ਦੀ ਖਾਤਰ ਸ਼ਹੀਦ ਹੁੰਦੇ ਨੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਹੜੇ ਧਰਮ ਦੀ ਖਾਤਰ ਸ਼ਹੀਦ ਹੁੰਦੇ ਨੇ, ਧੰਨ ਧੰਨ ਆਉਣਾ ਉਹਨਾਂ ਦਾ।
ਜਿਹੜੇ ਧਰਮ ਦੀ ਖਾਤਰ ਸ਼ਹੀਦ ਹੁੰਦੇ ਨੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਹੜੇ ਧਰਮ ਦੀ ਖਾਤਰ ਸ਼ਹੀਦ ਹੁੰਦੇ ਨੇ, ਧੰਨ ਧੰਨ ਆਉਣਾ ਉਹਨਾਂ ਦਾ।
ਧੰਨ ਧੰਨ ਜੀ ਆਉਣਾ ਉਹਨਾਂ ਦਾ, ਧੰਨ ਧੰਨ ਜੀ ਆਉਣਾ ਉਹਨਾਂ ਦਾ।
ਧੰਨ ਧੰਨ ਜੀ ਆਉਣਾ ਉਹਨਾਂ ਦਾ, ਧੰਨ ਧੰਨ ਜੀ ਆਉਣਾ ਉਹਨਾਂ ਦਾ।
ਧੰਨ ਧੰਨ ਜੀ ਆਉਣਾ ਉਹਨਾਂ ਦਾ, ਧੰਨ ਧੰਨ ਜੀ ਆਉਣਾ ਉਹਨਾਂ ਦਾ।
ਧੰਨ ਧੰਨ ਜੀ ਆਉਣਾ ਉਹਨਾਂ ਦਾ, ਧੰਨ ਧੰਨ ਜੀ ਆਉਣਾ ਉਹਨਾਂ ਦਾ।
ਧੰਨ ਧੰਨ ਜੀ ਆਉਣਾ ਉਹਨਾਂ ਦਾ, ਧੰਨ ਧੰਨ ਜੀ ਆਉਣਾ ਉਹਨਾਂ ਦਾ।
ਧੰਨ ਧੰਨ ਜੀ ਆਉਣਾ ਉਹਨਾਂ ਦਾ, ਧੰਨ ਧੰਨ ਜੀ ਆਉਣਾ ਉਹਨਾਂ ਦਾ।
ਜਿਹੜੇ ਧਰਮ ਦੇ ਲਈ ਸ਼ਹੀਦ ਹੁੰਦੇ ਨੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਹੜੇ ਧਰਮ ਲਈ ਸ਼ਹੀਦ ਹੁੰਦੇ ਨੇ, ਧੰਨ ਧੰਨ ਆਉਣਾ ਉਹਨਾਂ ਦਾ।
ਜਿਹੜੇ ਧਰਮ ਲਈ ਸ਼ਹੀਦ ਹੁੰਦੇ ਨੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਹੜੇ ਧਰਮ ਲਈ ਸ਼ਹੀਦ ਹੁੰਦੇ ਨੇ, ਧੰਨ ਧੰਨ ਆਉਣਾ ਉਹਨਾਂ ਦਾ।
ਜਿਹੜੇ ਧਰਮ ਲਈ ਸ਼ਹੀਦ ਹੁੰਦੇ ਨੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਹੜੇ ਧਰਮ ਲਈ ਸ਼ਹੀਦ ਹੁੰਦੇ ਨੇ, ਧੰਨ ਧੰਨ ਆਉਣਾ ਉਹਨਾਂ ਦਾ।
ਸਾਧ ਸੰਗਤ ਜੀ, ਦਾਸ ਤੋਂ ਪਹਿਲਾਂ ਸ਼੍ਰੀਮਾਨ ਸੰਤ ਬਾਬਾ ਮਾਨ ਸਿੰਘ ਪੇਹੋਵੇ ਵਾਲੇ ਸੱਚਖੰਡ ਵਾਸੀ, ਜਿਨ੍ਹਾਂ ਨੇ ਸੰਸਾਰ ਦੇ ਕੋਨੇ-ਕੋਨੇ ਤੇ ਧਰਮ ਸਥਾਨ ਗੁਰਦੁਆਰਾ ਸਾਹਿਬ ਬਣਾਏ ਅਤੇ ਥਾਂ ਪਰ ਥਾਂ ਕੀਰਤਨ ਕਰਕੇ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਨੂੰ ਅੰਮ੍ਰਿਤ ਛਕਾਇਆ, ਸ਼੍ਰੀਮਾਨ ਸੰਤ ਬਾਬਾ ਮਾਨ ਸਿੰਘ ਪੇਹੋਵੇ ਵਾਲੇ, ਉਹਨਾਂ ਦੇ ਵਰਸਾਏ ਜਥੇ ਨੇ ਸਤਿਕਾਰਯੋਗ ਬਾਬਾ ਦਲਬੀਰ ਸਿੰਘ ਅਤੇ ਜਥੇ ਦੇ ਸਿੰਘਾਂ ਨੇ ਕੀਰਤਨ ਕਰਦਿਆਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਜ਼ਿਕਰ ਕੀਤਾ ਸੀ। ਨਾਲ ਮਹਾਂਪੁਰਖਾਂ ਦੇ ਜਥੇ ਨੇ ਸਿੱਖ ਰਾਜ ਕਿਵੇਂ ਗਿਆ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਜੋ ਕੁਝ ਦੁਖਦਾਈ ਸਿੱਖ ਰਾਜ ਦੇ ਨਾਲ ਵਾਪਰਿਆ ਉਹ ਸੁਣਾਇਆ ਸੀ। ਸਾਧ ਸੰਗਤ ਜੀ, ਇੱਧਰ ਆਪਾਂ ਬੇਨਤੀ ਕਰਦੇ ਹਾਂ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਉਹ ਚਾਰੇ ਸਾਹਿਬਜ਼ਾਦੇ ਧੰਨ ਹਨ। ਉਹ ਅਵਤਾਰੀ ਜੀਵ ਨੇ, ਉਹ ਧੁਰ ਦਰਗਾਹੋਂ ਬਖਸ਼ੀਆਂ ਰੂਹਾਂ ਨੇ, ਜਿਨ੍ਹਾਂ ਨੇ ਆਣ ਕੇ ਸੰਸਾਰ ਦਾ ਭਲਾ ਕੀਤਾ, ਜਿਨ੍ਹਾਂ ਨੇ ਧਰਮ ਦੀ ਖਾਤਰ ਆਪਣੀਆਂ ਜ਼ਿੰਦਗੀਆਂ ਲਾਈਆਂ, ਜਿਨ੍ਹਾਂ ਨੇ ਧਰਮ ਦੀ ਖਾਤਰ ਸ਼ਹਾਦਤਾਂ ਪ੍ਰਾਪਤ ਕੀਤੀਆਂ, ਉਹ ਧੰਨ ਹਨ, ਧੰਨ ਹਨ। ਸੰਗਤ, ਸਮਾਪਤੀ ਦਾ ਟਾਈਮ ਹੈ, ਇਹੋ ਪੜੋ। ਸਾਹਿਬਜ਼ਾਦਿਆਂ ਨੂੰ ਸ਼ਰਧਾ ਦੇ ਪ੍ਰੇਮ ਦੇ ਨਾਲ ਯਾਦ ਕਰਦੇ ਹਾਂ, ਉਹਨਾਂ ਨੂੰ ਨਮਸਕਾਰ ਕਰ। ਧੰਨ ਧੰਨ ਜੀ ਆਹੁਲਾ ਉਹਨਾਂ,
ਧੰਨ ਧੰਨ ਜੀ ਆਉਣਾ ਉਹਨਾਂ ਦਾ, ਧੰਨ ਧੰਨ ਜੀ ਆਉਣਾ ਉਹਨਾਂ ਦਾ।
ਧੰਨ ਧੰਨ ਜੀ ਆਉਣਾ ਉਹਨਾਂ ਦਾ, ਧੰਨ ਧੰਨ ਜੀ ਆਉਣਾ ਉਹਨਾਂ ਦਾ।
ਧੰਨ ਧੰਨ ਜੀ ਆਉਣਾ ਉਹਨਾਂ ਦਾ, ਧੰਨ ਧੰਨ ਜੀ ਆਉਣਾ ਉਹਨਾਂ ਦਾ।
ਧੰਨ ਧੰਨ ਜੀ ਆਉਣਾ ਉਹਨਾਂ ਦਾ, ਧੰਨ ਧੰਨ ਜੀ ਆਉਣਾ ਉਹਨਾਂ ਦਾ।
ਧੰਨ ਧੰਨ ਜੀ ਆਉਣਾ ਉਹਨਾਂ ਦਾ, ਧੰਨ ਧੰਨ ਜੀ ਆਉਣਾ ਉਹਨਾਂ ਦਾ।
ਜੋ ਜਾਣੈ ਤਿਸ ਸਦਾ ਸੁਖ ਹੋਏ, ਆਪ ਲੇਖਾਏ ਸੋ ਤਨਵੰਤ
ਲਏ ਸਭ ਸੋਏ। ਕੁਲਵੰਤ ਪਤਵੰਤ ਜਿਤ ਭਗਵੰਤ।
ਜਿਤ ਧਨ ਧਨ
ਧਨ ਜਗ ਆਇਆ, ਸਭ ਜਗਤ ਤਰਾਇਆ।
ਰੂਪ ਦਰਸਾ ਆਇਆ ਵੇਲਾ
ਏ ਸੁਆਓ ਚਿੱਤਿਆ ਵੈ ਨਾਉ, ਮੁਕਤ ਕਰੇ ਸੰਸਾਰ।
ਦਾ ਰੰਗ ਆਪ ਮੁਕਤ ਨਾਨਕ ਤਿਸ ਜਨ।
ਸਦਾ ਰੱਬ।